ਹਾਂਜੀ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋਵੋਗੇ ਕਿ ਬੀਤੇ ਦਿਨਾਂ ਦੌਰਾਨ ਇੱਕ ਵੱਡੀ ਖਬਰ ਸਾਹਮਣੇ ਆਈ ਸੀ, ਜਿੱਥੇ ਕਿ ਇਹ ਦੇਖਣ ਨੂੰ ਮਿਲਿਆ ਸੀ ਕਿ ਇੱਕ ਪੰਜਾਬੀ ਟਰੱਕ ਡਰਾਈਵਰ ਹਰਜਿੰਦਰ ਸਿੰਘ ਨੇ ਯੂ ਟਰਨ ਮਾਰ ਕੇ ਤਿੰਨ ਗੋਰਿਆਂ ਦੀ ਰੱਬ ਵੱਲ ਨੂੰ ਟਰਨ ਪਵਾ ਛੱਡੀ ਸੀ, ਜਿਸ ਮੁੱਦੇ ਨੂੰ ਲੈ ਕੇ ਗੋਰਿਆਂ ਦੀ ਨਿਊਜ਼ ਚੈਨਲ ਤੇ ਵੀ ਬਹੁਤ ਹਾਈਲਾਈਟ ਮਿਲ ਰਹੀ ਹੈ ਅਤੇ ਇਸੇ ਦੌਰਾਨ ਏਸ਼ੀਅਨ ਕਮਿਊਨਿਟੀ, ਸਪੈਸ਼ਲੀ ਪੰਜਾਬੀਆਂ ਦੀ ਖੂਬ ਆਲੋਚਨਾ ਕੀਤੀ ਜਾ ਰਹੀ ਹੈ ਤੇ ਹੁਣ ਟਰੰਪ ਸਰਕਾਰ ਦਾ ਵੀ ਇਸ ਉੱਪਰ ਰਿਐਕਸ਼ਨ ਸਾਹਮਣੇ ਆ ਰਿਹਾ ਹੈ। ਤੇ ਟਰੰਪ ਨੇ ਤੇ ਉਹਨਾਂ ਦੇ ਇਮੀਗ੍ਰੇਸ਼ਨ ਮਿਨਿਸਟਰ ਨੇ ਇਸ ਉੱਪਰ ਬੋਲਦਿਆਂ ਕੀ ਕਿਹਾ, ਆਓ ਆਪਾਂ ਵੇਖਦੇ ਹਾਂ। ਦੱਸਦੇ ਹਾਂ ਕਿ ਬੀਤੇ ਦਿਨ ਹੀ ਟਰੰਪ ਨੇ ਟਵੀਟ ਕੀਤਾ, ਜਿਸ 'ਚ ਉਹਨਾਂ ਲਿਖਿਆ, "Rest in peace to fellas who caught into an ugly mishappening in Florida. I share my condolences and believe to the family that the prosecutor will be fully held accountable for his deed." ਤੇ ਉੱਥੇ ਯੂਐਸ ਦੇ ਇਮੀਗ੍ਰੇਸ਼ਨ ਮਿਨਿਸਟਰ ਟਵੀਟ ਕੀਤਾ, "The judicial procedure have been initiated and a departure order have been issued against illegal border crossing migrant Harjinder Singh upon completion of legal formalities." ਤੇ ਉੱਥੇ ਜੇਕਰ ਆਪਾਂ ਹਰਜਿੰਦਰ ਸਿੰਘ ਦੇ ਪਰਿਵਾਰ ਦੀ ਗੱਲ ਕਰੀਏ ਤੇ ਆਓ ਆਪਾਂ ਵੇਖਦੇ ਹਾਂ ਉਹਨਾਂ ਦਾ ਰਿਐਕਸ਼ਨ।
ਭਾਜੀ, ਗੱਡੀ ਦੀ ਵੀ ਥੋੜੀ ਕੁ ਰਫ਼ਤਾਰ ਜ਼ਿਆਦਾ ਸੀ। ਚਲੋ ਵੀਰ ਦੀ ਵੀ ਗਲਤੀ ਸੀ, ਕਿਉਂਕਿ ਅਜੇ ਥੋੜਾ ਨਵਾਂ ਬਣਿਆ ਸੀ ਲਾਇਸੈਂਸ, ਬਟ ਇਹ ਆ ਵੀ ਚਲੋ ਕਿਤੇ ਨਾ ਕਿਤੇ ਬਚਾਅ ਹੋ ਸਕਦਾ ਸੀ ਜੇਕਰ ਗੱਡੀ ਦੀ ਸਪੀਡ ਘੱਟ ਹੁੰਦੀ, ਕਿਉਂਕਿ ਜੇ ਤੇ ਯੂ ਟਰਨ ਮਾਰਦੇ ਤਾਂ ਪਿੱਛੇ ਵੀ ਗੱਡੀਆਂ ਆਉਂਦੀਆਂ, ਉਹ ਵੀ ਵੱਜ ਸਕਦੀਆਂ ਸੀ, ਕਿਉਂਕਿ ਉਹ ਉਹਨਾਂ ਦਾ ਕੰਟਰੋਲ ਹੋ ਗਿਆ, ਇਹ ਗੱਡੀ ਕੋਈ ਥੋੜੀ ਕੁ ਜ਼ਿਆਦਾ ਸਪੀਡ ਤੇ ਸੀ, ਤਾਂ ਕਰਕੇ ਵੀ ਨੁਕਸਾਨ ਹੋਇਆ ਵਾ।
ਤੇ ਹਰਜਿੰਦਰ ਸਿੰਘ ਦਾ ਪਤਾ ਇਹ ਕਿਹੜੇ ਸਾਲ 'ਚ ਜਿਹੜਾ ਇਹ ਬਾਹਰ ਅਮਰੀਕਾ 'ਚ ਜਾਂਦਾ ਹੈ?
ਤੇ ਸਾਹਮਣੇ 18 ਚ ਗਿਆ, 2018 ਦੇ ਵਿੱਚ ਗਿਆ ਵੀ। ਹਾਂਜੀ।
ਤੁਹਾਡੇ ਨਾਲ ਪੜਦਾ ਪੁੜਦਾ ਰਿਹਾ ਕਿ ਜਾਂ ਕੋਈ ਖੇਡਦਾ ਖੂਡਦਾ ਰਿਹਾ?
ਪੜਦਾ ਨਹੀਂ ਰਿਹਾ, ਆਪਣੇ ਤੋਂ ਥੋੜਾ ਵੱਡਾ ਵੀਰ। ਹਾਂਜੀ।
ਕਿਹੜੇ ਸਕੂਲ, ਪਤਾ ਕੋਈ ਕਿਹੜੇ ਸਕੂਲ ਪੜਦਾ ਜਾਂ?
ਪਿੰਡ ਹੀ ਸਕੂਲ ਪੜਦਾ ਰਿਹਾ ਇੱਥੇ।
ਪਰਿਵਾਰ 'ਚ ਕੌਣ ਕੌਣ ਇਹਨਾਂ ਦੇ?
ਪਰਿਵਾਰ ਚ ਉਹਦੇ ਡੈਡੀ ਉਹਨਾਂ ਦੀ ਡੈਥ ਹੋ ਗਈ ਹੈ, ਮੰਮੀ ਆ ਤੇ ਇੱਕ ਉਹਨਾਂ ਦਾ ਭਰਾ ਵਾ, ਵੱਡਾ।